ਤੁਰ ਗਏ ਬਾਗਾਂ ਦੇ ਮਾਲੀ, ਫਿਰ ਕੌਣ ਕਰੂ ਰਖਵਾਲੀ? ਰਾਂਝਿਆਂ ਦੇ ਬਾਝੋਂ ਸੱਖਣੇ, ਹੀਰਾਂ ਦੇ ਕਾਸੇ ਖਾਲੀ। ਸੁੰਨਿਆਂ ਰਾਹਾਂ ਤੇ ਪੈਰ ਕੰਬਦੇ ਧਰੇਂਗੀ, ਨੀ ਦੱਸ ਫੇਰ ਕੀ ਕਰੇਂਗੀ? ਇੱਥੇ ਸੱਜਣ ਯਾਰ ਬਥੇਰੇ, ਮਿਲ ਜਾਣਗੇ ਵਰਗੇ ਮੇਰੇ। ਕਿਸੇ ਗੋਰਖ ਦੇ ਟਿੱਲੇ ਤੇ ਨੀ ਤੂੰ ਲਾ ਕੇ ਬਹਿ ਜਾਈਂ ਡੇਰੇ। ਹਿਜਰਾਂ ਦੇ ਸੱਲ ਕਦ ਤੱਕ ਤੂੰ ਜਰੇਂਗੀ, ਨੀ ਦੱਸ ਫੇਰ ਕੀ ਕਰੇਂਗੀ? ਦਰਦਾਂ ਦੀ ਧੁਖਦੀ ਧੂਣੀ, ਇਹ ਪੀੜ ਹਿਜਰ ਦੀ ਦੂਣੀ। ਇਹ ਤਨ ਦਾ ਰੰਗਲਾ ਚਰਖਾ, ਸਾਹਾਂ ਦੀ ਕੱਤਣੀ ਪੂਣੀ। ਚਰਖੇ ਤੇ ਤੰਦ ਕਿਹਦੇ ਨਾਂ ਦੇ ਭਰੇਂਗੀ, ਨੀ ਦੱਸ ਫੇਰ ਕੀ ਕਰੇਂਗੀ? ਇਹ ਹਰੀਆਂ ਭਰੀਆਂ ਚਰੀਆਂ ਵੇਖਣਗੀਆਂ ਡਰੀਆਂ ਡਰੀਆਂ, ਭਟਕਣਗੀਆਂ ਬਣ ਕੇ ਰੂਹਾਂ ਚੰਦਰੇ ਖਿਆਲਾਂ ਦੀਆਂ ਪਰੀਆਂ। ਸੁੰਨਿਆਂ ਰਾਹਾਂ ਤੇ ਪੈਰ ਕੰਬਦੇ ਧਰੇਂਗੀ, ਨੀ ਦੱਸ ਫੇਰ।